ਟਾਟਾ ਸਟੀਲ ਨਾਲ ਧੋਖਾਧੜੀ ਮਾਮਲੇ 'ਚ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਚਾਰ આરોપી ਕਾਬੂ ਕੀਤੇ ਨੇ ਲੈਪਟਾਪ ਤੇ ਹੋਰ ਸਮਾਨ ਵੀ ਬਰਾਮਦ ਕੀਤਾ ਗਿਆ ਲੁਧਿਆਣਾ ਦੇ ਥਾਣਾ ਪੋਕਲ ਪੁਆਇੰਟ ਪੁਲਿਸ ਨੇ 2020 ਵਿੱਚ ਦਰਜ ਕੀਤੇ ਗਏ ਧੋਖਾਧੜੀ ਮਾਮਲੇ 'ਚ ਜ਼ਹਿਤ ਤੇ ਚਾਰ આરોપીਆਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਲੈਪਟਾਪ ਬਾਇਓਮੈਟ੍ਰਿਕ ਸਕੈਨਰ ਤੇ ਪ੍ਰਿੰਟਰ ਵੀ ਬਰਾਮਦ ਕੀਤੇ ਨੇ ਤੇ ਇਸ ਦੀ ਜਾਣਕਾਰੀ ਜੁਆਇੰਟ ਕਮਿਸ਼ਨਰ ਜਸਕਰਨਜੀਤ ਸਿੰਘ ਤੇਜਾ ਨੇ ਸਾਂਝੀ ਕੀਤੀ ਹੈ ਦੱਸ ਦਈਏ ਕਿ 2020 ਵਿੱਚ ਸ਼ਿਕਾਇਤ ਦੇ ਆਧਾਰ 'ਤੇ ਪੁਲਿਸ ਨੇ ਮਾਮਲੇ ਨੂੰ ਟ੍ਰੇਸ ਕੀਤਾ ਸੀ ਤੇ ਕੰਪਨੀ ਨਾਲ ਧੋਖਾਧੜੀ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ ਜਿਸ ਵਿੱਚ આરોપીਆਂ ਨੇ ਛਾਤਰ ਤਰੀਕੇ ਨਾਲ ડીਲ ਕਰਕੇ ਪੈਸੇ ਕਢਵਾਏ ਸਨ ਇਸ ਸਾਰੇ ਮਾਮਲੇ ਵਿੱਚ ਦੋ ਔਰਤਾਂ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਇੱਕ ਥਾਣਾ ਫੋਕਲ ਪੁਆਇੰਟ ਦੇ ਵਿੱਚ 12 12 223 ਦੇ ਵਿੱਚ ਇੱਕ ਮੁਕਦਮਾ ਦਰਜ ਹੋਇਆ ਸੀ ਅੰਡਰ ਸੈਕਸ਼ਨ 420 419 467 6871 ਉਹ ਮੁਕਦਮਾ ਜਿਹੜਾ ਇੱਕ ਕਮਲਜੀਤ ਦੇ ਬਿਆਨ ਤੇ ਕੀਤਾ ਗਿਆ ਸੀ ਜੋ ਇੱਕ ਕੰਪਨੀ ਦੇ ਵਿੱਚ ਮੈਨੇਜਰ ਸੀ ਉਨੇ ਦੱਸਿਆ ਵੀ ਸਾਡੇ ਜਿਹੜਾ ਕੰਪਨੀ ਦੇ ਨਾਲ ਇੱਕ Tata Steel ਦੇ ਜਿਹੜਾ ਇੱਕ ਫੇਕ ਅਕਾਊਂਟ ਬਣਾ ਕੇ ਤੇ ਕਿਸੇ ਨੇ ਸਾਡਾ 20 ਲੱਖ ਰੁਪਏ ਦੀ ਠੱਗੀ ਉਹਦੀ ਜਿਹੜੀ ਸੁਪਰਵਾਈਜ਼ਰ ਸਾਡੇ ADC ਪੀ ਰੁਪਿੰਦਰ ਪੱਟੀ ਮੈਡਮ ਨੂੰ ਦਿੱਤੀ ਗਈ ਉਹਨਾਂ ਦੇ ਨਾਲ ਸਾਈਬਰ ਸੈੱਲ ਦੀ ਉਹਨਾਂ ਦੀ ਟੀਮ ਤਾਂ ਉਹਨਾਂ ਨੇ ਇੱਕ ਬਹੁਤ ਅੱਛਾ ਜਿਹੜਾ ਇਹ ਗ로우 ਹੈ ਜਿਹੜਾ ਇਹ ਫੜਿਆ ਜਿਹੜਾ ਗੈਂਗ ਇਹਦੇ ਵਿੱਚ ਜਿਹੜਾ ਚਾਰ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਚੋਂ ਦੋ ਲੇਡੀਜ਼ ਆ ਦੋ ਜੈਂਟਲਮੈਨ ਉਨ੍ਹਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਵੀ ਜਿਹੜੇ ਅੱਗੇ ਬੰਦਿਆਂ ਨੂੰ ਨਾਮਿਨੇਟ ਕੀਤਾ ਗਿਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਵਿੱਚ ਜਿਹੜੇ ਇਹ ਚਾਰੇ ਬੰਦੇ ਆ ਵਕਫ ਵਕ ਕੋਈ ਦੋ ਜਣੇ ਦਿੱਲੀ ਦੇ ਰਹਿਣ ਵਾਲੇ ਆ ਹਰਿਆਣੇ ਦੇ ਆ ਤੇ ਜਿਹੜੇ ਅੱਗੇ ਕੁਝ ਬੰਦੇ ਹੋਰ ਨਾਮਿਨੇਟ ਕੀਤੇ ਉਹ ਅਦਰ ਸਟੇਟ ਦੇ ਆ ਉਹਦੇ ਵਿੱਚ ਇਹਨਾਂ ਨੇ ਇਹਨਾਂ ਦੇ ਕੋਲੋਂ ਕਾਫੀ ਜਿਹੜੀ ਹੈ ਮਤਲਬ ਐਵੀਡੈਂਸ ਜਿਹੜੀ ਸਾਡੇ ਕੋਲ ਜਿਹੜੀ ਹੈ ਉਹ ਮਿਲੀ ਹੈ ਉਹਦੇ ਵਿਚਾਰਨ ਕੋ ਬਹੁਤ ਲੈਪਟਾਪ ਮਿਲੇ ਆ ਨਕਲੀ ਆਧਾਰ ਕਾਰਡ ਮਿਲੇ ਆ ਬਾਇਓਮੈਟ੍ਰਿਕ ਮਸ਼ੀਨ ਮਿਲੀਆਂ ਐ ਏਟੀਐਮ ਕਾਰਡ ਮਿਲੇ ਐ scanner मिले हैं जिदे ना है, नाल ये हर चीज नु ਜਿਹੜਾ ਫੇਕ ਅਕਾਊਂਟ ਬਣਾ ਲੈਂਦੇ ਸੀ ਫੇਕ ਆਧਾਰ ਕਾਰਡ ਜਿਹੜਾ ਆਧਾਰ ਕਾਰਡ ਬਣਾਉਣ ਤੋਂ ਬਾਅਦ ਫਿਰ ਇਹਨਾਂ ਫੇਕ ਅਕਾਊਂਟ ਖਿਲਾ ਲੈਣਾ ਉਹਦੇ ਬਿਹਾਫ ਤੇ ਹੀ ਅਗਲੇ ਜਿਹੜੇ ਸਾਰੇ ਡਾਕੂਮੈਂਟਸ ਤਿਆਰ ਕਰਦੇ ਰਹਿੰਦੇ ਇਹ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਜਿਸ ਦੇ ਨਾਲ ਜਿਹੜਾ ਅਸੀਂ ਐਂਡ ਤੱਕ ਜਦੋਂ ਪਹੁੰਚਾਂਗੇ ਜਿਵੇਂ ਕਿ ਇਹਨਾਂ ਦੇ ਕੋਲੋਂ 47 ਜਿਹੜੇ ਆ ਉਹ ਆਧਾਰ ਕਾਰਡ ਜਿਹੜੇ ਜਾਲੀ ਬਰામਤ ਹੋਏ ਆ ਤੇ ਇਹਨਾਂ ਦੇ ਅਕਾਊਂਟਸ ਦੀਆਂ ਜਿਹੜੀ ਅਸੀਂ ਵੈਰੀਫਿਕੇਸ਼ਨ ਹੁਣ ਤੱਕ ਜਿਹੜੀ ਕੀਤੀ ਆ ਉਹਦੇ ਵਿੱਚ ਬਹੁਤ ਸਾਰੇ ਜਿਹੜਾ ਇਨਕਰੋਡਸ ਪੈਸਿਆਂ ਦੀ ਜਿਹੜੀ ਆ ट्रांजੈਕਸ਼ਨ ਹੋਈਆਂ ਤਾਂ ਇਹ ਤੋਂ ਜਿਹੜਾ ਫਰਦਰ ਸਾਡੀ ਇਨਵੈਸਟੀਗੇਸ਼ਨ ਵਿੱਚ ਬਹੁਤ ਸਾਰੇ ਜਿਹੜੀਆਂ ਇਹਨਾਂ ਨੇ ਹੋਰ ਲੋਕਾਂ ਦੇ ਨਾਲ ਜਿਹੜੀ ਠੱਗੀ ਠੋਰੀ ਕੀਤੀ ਆ ਉਸ ਤਰ੍ਹਾਂ ਦੀਆਂ ਜਿਹੜੀਆਂ ਉਹ ਸਾਰੀਆਂ ਉਜਾਗਰ ਹੋਣਗੀਆਂ ਤੇ ਅਸੀਂ ਐਂਡ ਤੱਕ ਪਹੁੰਚ ਕੇ ਜਿਹੜੇ ਹੋਰ ਇਹਨਾਂ ਦੇ ਰਹਿੰਦੇ ਜਿਹੜੇ ਨਾਲ ਬੰਦੇ ਆ ਉਹਨਾਂ ਨੂੰ ਨਾਮਿਨੇਟ ਕਰਕੇ ਉਹਨਾਂ ਨੂੰ ਜਲਦੀ ਗ੍ਰਿਫਤਾਰੀ ਕਰਾਂਗੇ ਤੇ ਇਸ ਦੇ ਨਾਲ ਮੈਂ ਇੱਕ ਅਪੀਲ ਵੀ ਕਰਨਾ ਚਾਹੂੰਗਾ ਜਿਵੇਂ ਕਿ ਇਹ ਐਡੀ ਵੱਡੀ ਕੰਪਨੀ ਹੈ ਜਿਹੜੇ ਇੱਕ ਅਕਾਊਂਟ ਸਟੀਲ ਟਾਟਾ ਸਟੀਲ ਦੇ ਨਾਮ ਤੇ ਉਹਨਾਂ ਨੇ ਖਲਵਾਇਆ ਉਹਦੇ ਵਿੱਚ ਪੈਸਿਆਂ ਦੀਆਂ ਜਿਹੜੀਆਂ ट्रांजैक्शन ਹੋਈ ਹੈ ਪਰ ਉਹ ਵਿਦਆਉਟ ਵੈਰੀਫਿਕੇਸ਼ਨ ਹਾਲਾਂਕਿ ਉਹਦੇ ਵਿੱਚ ਜਦੋਂ ਆਪਾਂ ਕਿਸੇ ਦੀ ट्रांजैक्शन ਕਰਨੀ ਹੈ ਉਹਦੇ ਅਕਾਊਂਟ ਦੀ ਪ੍ਰੋਪਰ ਥੋਰਲੀ ਵੈਰੀਫਿਕੇਸ਼ਨ ਕਰਕੇ ਫੇਰ ਹੀ ਪੈਸਿਆਂ ਦੀ ਜਿਹੜੀ ट्रांजैक्शन ਹੋਣੀ ਚਾਹੀਦੀ ਹੈ ਤਾਂ ਇਹ ਮੈਂ ਹੋਰ ਵੀ ਜਿਹੜੇ ਸਾਡੇ ਇੰਡਸਟਰੀ ਵਾਲੇ ਵੀਰਾਂ ਨੇ ਜਿਹੜੇ ਉਹਨਾਂ ਦੇ ਮੈਨੇਜਰ ਦਾ ਆ ਜਾਂ ਜਿਹੜੇ ਉਹਨਾਂ ਦੇ ਵਰਕਿੰਗ ਜਿਹੜੇ ਬੰਦੇ ਕੰਮ ਕਰਦੇ ਆ ਤਾਂ ਜਦੋਂ ਵੀ ਆਪਾਂ ਕੋਈ ਏਜੀ ਟ੍ਰਾਂਜੈਕਸ਼ਨ ਕਰਦੇ ਆ ਤਾਂ ਉਹਦੇ ਵਿੱਚ ਜਰੂਰ ਉਹਨੂੰ ਥੋਰਲ ਇੱਕ ਵਾਰ ਵੈਰੀਫਾਈ ਕੀਤਾ ਜਾਵੇ। थैंक यू।